ਅੱਜ ਅਸੀਂ ਸਾਹ ਲਵਾਂਗੇ ਜੀ ਸਿੱਧੇ ਸੱਚਖੰਡ ਤੋਂ। ਸੱਚਖੰਡ ਦੀ ਸਵਾਸ ਸਾਨੂੰ ਅੱਜ ਮਿਲੂਗੀ। ਅਸੀਂ ਹੁਣ ਸਾਹ ਕਰ ਦਿਆਂਗੇ ਜੀ ਸਮਰਪਣ ਪਰਮਾਤਮਾ ਦੇ ਚਰਨਾਂ ਦੇ ਵਿੱਚ। ਅਸੀਂ ਉਹ ਸਾਹ ਸਮਰਪਣ ਕਰਾਂਗੇ ਜਿਹਦੇ ਵਿੱਚ ਦੁੱਖ ਨੇ, ਜਿਹਦੇ ਵਿੱਚ ਤਕਲੀਫਾਂ, ਪਰੇਸ਼ਾਨੀਆਂ ਨੇ, ਜਿਹਦੇ ਵਿੱਚ ਪੰਗੇ ਹੀ ਪੰਗੇ ਨੇ। ਔਰ ਸਾਨੂੰ ਜੋ ਸਾਹ ਮਿਲੂਗੀ ਜੀ ਪਰਮਾਤਮਾ ਕੋਲੋਂ, ਦਿਵਯ ਸਾਹ ਜਿਹੜੀ ਆ, ਉਹ ਹੋਊਗੀ ਜੀ ਸਾਡੀ ਆਨੰਦ ਵਾਲੀ, ਖੁਸ਼ੀ ਵਾਲੀ, ਨਿਆਮਤਾਂ ਵਾਲੀ, ਪ੍ਰੇਮ ਵਾਲੀ, ਕਹਿਣੇ ਕਥਨ ਤੋਂ ਬਾਹਰ ਵਾਲੀ ਸਾਹ ਜਿਹੜੀ ਆ ਜੀ, ਉਹਦੀ ਇਹ ਵਿਧੀ ਮੈਂ ਤੁਹਾਨੂੰ ਦੱਸਣ ਲੱਗਾ। ਬਹੁਤ ਪੁਰਾਣੀ ਵਿਧੀ ਆ, ਮੇਰੀ ਨਹੀਂ ਹੈ। ਮੈਂ ਇਹਦੇ ਤੋਂ ਰਿਜ਼ਲਟ ਬਹੁਤ ਵਧੀਆ ਲਏ ਨੇ, ਆਨੰਦ ਬੜਾ ਲਿਆ ਇਸ ਸਾਹ ਦੇ ਨਾਲ। ਤੁਸੀਂ ਵੀ ਸੇਮ ਉਦਾਂ ਹੀ ਕਰ ਸਕਦੇ। ਪਿਛਲੇ ਜਿਹੜਾ ਵੀਡੀਓ ਮੈਂ ਇੱਕ ਧਿਆਨ ਵਾਲਾ ਬਣਾਇਆ ਸੀਗਾ ਜਾਂ ਹੋਰ ਵੀ ਕਈ ਵੀਡੀਓ ਬਣਾਏ ਧਿਆਨ ਵਾਲੇ, ਉਹਦੇ ਵਿੱਚ ਕਹਿੰਦੇ ਨੇ ਕਿ ਜਦੋਂ ਤੁਸੀਂ ਧਿਆਨ ਕਰਵਾਉਂਦੇ ਜੇ, ਕੁਝ ਸਮੇਂ ਵਾਸਤੇ, ਕੁਝ ਮਿੰਟਾਂ ਵਾਸਤੇ ਅਸੀਂ ਸ਼ਾਂਤ ਹੋ ਜਾਂਦੇ ਹਾਂ, ਬਾਅਦ ਚ ਫੇਰ ਉਦਾਂ ਦੀਆਂ ਪਰੇਸ਼ਾਨੀਆਂ, ਦੁੱਖ, ਤਕਲੀਫਾਂ ਤੋਂ। ਕੋਈ ਇੱਦਾਂ ਦੀ ਵਿਧੀ ਦੱਸੋ ਕਿ ਜਿਹਦੇ ਨਾਲ ਅਸੀਂ 24 ਘੰਟੇ ਨਜ਼ਾਰੇ 'ਚ ਰਹੀਏ, ਆਨੰਦ 'ਚ ਰਹੀਏ, ਪ੍ਰੇਮ 'ਚ ਰਹੀਏ। ਅੱਜ ਉਹੀ ਵਿਧੀ ਲੈ ਆਇਆ ਜੀ ਤੁਹਾਡੇ ਵਾਸਤੇ ਮੈਂ। ਇਹ ਬਹੁਤ ਹੀ ਸਿੰਪਲ, ਬੜੀ ਜ਼ਬਰਦਸਤ ਵਿਧੀ ਆ। ਇਹਨੂੰ ਤੁਸੀਂ ਪੂਰਾ ਵੀਡੀਓ ਨੂੰ ਸੁਣ ਲਿਓ। ਨਿੱਕਾ ਜਿਹਾ ਇੱਕ ਪ੍ਰਯੋਗ ਵੀ ਕਰ ਲਾਂਗੇ ਕਿ ਕਿਵੇਂ ਅਸੀਂ ਉਹ ਸਾਹ ਲੈ ਸਕਦੇ। ਸਿੱਧੀ ਸੱਚਖੰਡ ਦੀ ਸਾਹ ਅਸੀਂ ਲਵਾਂਗੇ। ਫਿਰ ਜਦੋਂ ਸਾਹ ਹੀ ਸੱਚਖੰਡ ਤੋਂ ਆ ਗਈ, ਫਿਰ ਅਸੀਂ ਤਾਂ ਉਹ ਤੋਂ ਪਰੇ ਕਿੱਥੇ ਰਹਿ ਜਾਂਗੇ? ਸਾਡਾ ਤਾਂ ਫਿਰ ਜੀਵਨ ਜਿਹੜਾ ਜੀ ਉਹ ਬਦਲਣ ਹੀ ਵਾਲਾ 100%। ਕਰਨਾ ਕੀ ਆ ਜੀ? ਅਸੀਂ ਕੁਝ ਨਹੀਂ ਕਰਨਾ, ਸਿੰਪਲ ਆ, ਬਹੁਤਾ ਹੀ ਕਹਿ ਲਓ ਕਿ ਆਸਾਨ ਆ ਇਹ ਕੰਮ। ਨੈਚੁਰਲੀ ਅਸੀਂ ਸਾਹ ਲੈਂਦੇ ਆ ਜੀ 12 ਤੋਂ ਲੈ ਕੇ 25 ਤੱਕ, ਮਤਲਬ 12 ਸਾਹ ਵੀ ਆਪਾਂ ਨੈਚੁਰਲੀ ਲੈਂਦੇ ਆ। 12 ਸਾਹ ਜਿਹੜੇ ਆ ਜੀ ਉਹ ਬਹੁਤ ਜ਼ਿਆਦਾ ਨੇ। ਸਾਡੇ ਸਾਹਾਂ ਦਾ ਖਜ਼ਾਨਾ ਵੀ ਆਂਦੇ ਜੀ, ਉਹ ਜਿਹੜਾ ਖਜ਼ਾਨਾ ਹੈ ਉਹ ਮੁੱਕ ਜਾਂਦਾ ਛੇਤੀ, ਔਰ ਇਹਦੇ ਨਾਲ ਸਾਹਾਂ ਦਾ ਖਜ਼ਾਨਾ ਵੀ ਵੱਧ ਜੂਗਾ। ਨਾਲੇ 24 ਘੰਟੇ ਤੁਸੀਂ ਜਿਹੜੇ ਆ ਜੀ ਉਹ ਪਰਮਾਤਮਾ ਦੀ ਬਲੈਸ ਦੇ ਵਿੱਚ, ਪਰਮਾਤਮਾ ਦੇ ਆਨੰਦ ਦੇ ਵਿੱਚ ਹਮੇਸ਼ਾ ਤੁਸੀਂ ਰਹੋਗੇ। ਖੈਰ, ਬਹੁਤੀਆਂ ਗੱਲਾਂ ਨਹੀਂ ਕਰਦੇ ਜੀ, ਤੁਹਾਨੂੰ ਪਤਾ ਲੱਗ ਜੂਗਾ ਕਿ ਸਿੱਧੀ ਸੱਚਖੰਡ ਤੋਂ ਸਾਹ ਜਦੋਂ ਆਉਣੀ ਆ ਨਾ, ਉਹਦੇ ਵਿੱਚ ਸਾਨੂੰ ਨਿਆਮਤਾਂ ਦੀ ਬਾਰਿਸ਼ ਹੋ ਜਾਣੀ ਆ। ਔਰ ਨਿਆਮਤਾਂ ਵੀ ਛੱਡੋ, ਸੰਸਾਰਕ ਚੀਜ਼ਾਂ ਤੇ ਛੱਡ ਹੀ ਦਿਓ, ਅਸੀਂ ਸਿੱਧੇ ਪਰਮਾਤਮਾ ਨਾਲ ਜੁੜ ਕੇ ਹਮੇਸ਼ਾ ਆਨੰਦਿਤ, ਪ੍ਰੇਮਪੂਰਨ। ਕੁਝ ਜਾਣਕਾਰੀ ਮੈਂ ਤੁਹਾਨੂੰ ਇਹਦੇ ਬਾਰੇ ਦੇ ਦਿਆਂ ਜੀ। ਸਾਡੇ ਸਾਹ ਜਿਹੜੇ ਆ ਜੀ ਉਹ ਅਨਨੈਚੁਰਲੀ ਚੱਲਦੇ ਨੇ ਜੀ ਛਾਤੀ ਤੋਂ। ਛਾਤੀ ਤੋਂ ਸਾਹ ਚੱਲਣਾ ਜਿਹੜਾ ਜੀ ਉਹ ਪਰੇਸ਼ਾਨੀ ਦਾ ਸਬੱਬ ਆ, ਦੁੱਖਾਂ ਦਾ ਸਬੱਬ ਆ। ਸਾਹ ਨੂੰ ਅਸੀਂ ਚੇਂਜ ਕਰ ਦਿੰਦੇ ਆ ਨਾ ਜੇਕਰ, ਸਾਡਾ ਸਾਹ ਗਹਿਰਾ ਚੱਲਣਾ ਚਾਹੀਦਾ ਜੀ ਪੇਟ ਤੋਂ, ਧੁੰਨੀ ਤੋਂ, ਧੁੰਨੀ ਦੇ 2 ਇੰਚ ਨੀਚੇ ਤੱਕ ਸਾਹ ਜਾਣਾ ਚਾਹੀਦਾ ਜੀ, ਔਰ ਫਿਰ ਤਾਂ ਆਉਣਾ ਚਾਹੀਦਾ। ਤੁਸੀਂ ਹੁਣ ਵੇਖੋਗੇ ਕਿ ਤੁਹਾਡਾ ਸਾਹ ਇੱਥੇ ਕੁ ਤੱਕ ਜਾਂਦਾ, ਇੱਥੋਂ ਕੀ ਮੁੜ ਜਾਂਦਾ। ਤੇ ਹੁਣ ਅਸੀਂ ਲੈ ਰਹੇ ਹਾਂ, ਮੰਨ ਲਓ ਕਿ 15 ਤੋਂ ਲੈ ਕੇ 25 ਤੱਕ ਸਾਹ ਲੈ ਰਹੇ ਹਾਂ, ਉਹਨੂੰ ਆਪਾਂ ਅੱਧਾ ਕਰਤਾ ਤੇ 7, 7.5 1 ਮਿੰਟ 'ਚ ਸਾਡੇ ਚੱਲਣੇ ਚਾਹੀਦੇ ਆ ਜੀ। ਫਿਰ ਉਹ ਕਿੱਦਾਂ ਚੱਲਣਗੇ? ਹੁਣ ਉਹਦੇ ਵਾਸਤੇ ਅਸੀਂ ਕਰਨਾ ਜੀ, ਸਾਹਾਂ ਦਾ ਜਿਹੜਾ ਸਫ਼ਰ ਆ ਥੋੜ੍ਹਾ ਜਿਹਾ ਵਧਾ ਦੇਣਾ। ਉਂਝ ਇੱਥੋਂ ਤੱਕ ਸਾਹ ਚੱਲਦੇ ਆ, ਹੁਣ ਆਪਾਂ ਥੋੜ੍ਹਾ ਧੁੰਨੀ ਤੱਕ ਲੈ ਜਾਣੇ ਆ ਜੀ, ਧੁੰਨੀ ਤੋਂ ਵੀ ਥੱਲੇ ਤੱਕ ਲੈ ਜਾਣੇ ਆ, ਧੁੰਨੀ ਤੋਂ ਵੀ 1-2 ਇੰਚ ਜਿਹੜਾ ਨੀਚੇ ਆ ਨਾ, ਉਹ ਜਗ੍ਹਾ ਦੇ ਵਿੱਚ ਅਸੀਂ ਸਾਹ ਲੈ ਕੇ ਜਾਣੇ ਆ। ਉਹ ਬੜਾ ਸਿੰਪਲ ਆ। ਉਹਦੇ ਵਾਸਤੇ ਜੇ ਅਸੀਂ ਉਂਝ ਕਰਾਂਗੇ ਨਾ, ਸੋਚਾਂਗੇ ਕਿ ਹਾਂ ਯਾਰ ਸਾਡੇ ਸਾਹ ਧੁੰਨੀ ਤੋਂ ਚੱਲਣੇ ਚਾਹੀਦੇ, ਤੇ ਪੰਗੇ ਨੂੰ ਫਸਾਂਗੇ ਕਿ ਨਹੀਂ ਜੀ। ਵਿਧੀ ਆ ਜਿਹੜੀ ਬੜੀ ਜ਼ਬਰਦਸਤ ਹੈ। ਉਹ ਵਿਧੀ ਕਰਨ ਦੇ ਨਾਲ ਹੀ ਕੀ ਹੈ ਜੀ, ਸਾਹ ਸਾਡੇ ਨੈਚੁਰਲੀ ਗਹਿਰੇ ਹੋ ਜਾਣੇ ਆ। ਨੈਚੁਰਲੀ 1 ਮਿੰਟ ਦੇ ਵਿੱਚ ਅਸੀਂ 7 ਤੋਂ ਲੈ ਕੇ 8 ਸਾਹ, ਜਿਹੜੇ ਸਾਧੂ ਸੰਤ ਨੇ, ਸਾਧਕ ਨੇ ਨਾ, ਉਹਨਾਂ ਦੇ ਸਾਹ ਜਿਹੜੇ ਆ ਜੀ ਮਸਾਂ 4-5 ਕੀ ਚੱਲਦੇ 1 ਮਿੰਟ 'ਚ। ਚਲੋ ਅਸੀਂ 7-8 ਵੀ ਚਲਾ ਲਈਏ ਮਿੰਟ ਦੇ, ਤਾਂ ਸਮਝ ਲਓ ਕਿ ਸਾਨੂੰ ਪਰਮਾਤਮਾ ਵਾਲੀ ਸਾਹ ਮਿਲਣੀ ਸ਼ੁਰੂ ਹੋ ਜਾਣੀ। ਤੁਸੀਂ ਹੁਣ ਇਸ ਵਿਧੀ ਦੇ ਵਿੱਚ ਦੋ ਕੰਮ ਕਰਨੇ ਆ, ਮੈਂ ਕਰਵਾ ਵੀ ਦਊਂਗਾ, ਪਹਿਲਾਂ ਸਮਝ ਲਿਓ ਚੰਗੀ ਤਰ੍ਹਾਂ, ਤੁਹਾਨੂੰ ਪਤਾ ਲੱਗ ਜੂਗਾ। ਦੋ ਕੰਮ ਕਰਨੇ ਜੀ। ਇੱਕ ਤੇ ਅਸੀਂ ਇਹ ਕਰਨਾ ਕਿ ਸਾਹ ਪੇਟ ਤੋਂ ਲੈਣੇ ਆ, ਗਹਿਰੇ ਲੈਣੇ ਆ। ਦੂਜੇ ਨੰਬਰ ਤੇ ਕੀ ਆ ਜੀ, ਅਸੀਂ ਸਾਹ ਲੈਣੇ ਨਹੀਂ ਗੇ। ਤੁਸੀਂ ਹੁਣ ਇਹ ਸੋਚੋਗੇ ਕਿ ਇਹ ਕੀ ਗੱਲ ਹੋ ਗਈ ਕਿ ਸਾਹ ਲੈਣੇ ਨਹੀਂ, ਮਾਰਨਾ ਤੂੰ ਸਾਨੂੰ? ਮਾਰਨਾ ਨਹੀਂ ਹੈ ਜੀ, ਸਾਹ ਅਸੀਂ ਲੈਣੇ ਨਹੀਂ ਗੇ, ਅਸੀਂ ਸਾਹ ਛੱਡਣੇ ਆ। ਲੈ ਸਰੀਰ ਆਪੇ ਲਊਗਾ। ਅਸੀਂ ਸਿਰਫ ਦੇਣੇ ਨੇ ਸਾਹ, ਪਰਮਾਤਮਾ ਦੇ ਚਰਨਾਂ ਦੇ ਵਿੱਚ ਰੱਖ ਦੇਣੇ ਨੇ ਸਾਹ। ਲੈਣ ਦੀ ਫਿਕਰ ਨਹੀਂ ਕਰਨੀ, ਛੱਡਣ ਦੀ ਫਿਕਰ ਕਰਨੀ ਆ ਜੀ। ਔਰ ਇਹ ਵਿਧੀ ਜਿਹੜੀ ਹੈ ਜੀ, ਮੈਂ ਓਸ਼ੋ ਕੋਲੋਂ ਸਿੱਖੀ ਆ। ਲਾਉਤਸੇ ਦੇ ਉੱਤੇ ਬੋਲਦੇ ਹੋਏ ਓਸ਼ੋ ਨੇ ਇਹ ਵਿਧੀ ਦੱਸੀ ਆ ਔਰ ਮੈਂ ਖੁਦ ਅਪਣਾਈ ਆ ਔਰ ਤੁਹਾਡੇ ਤੱਕ ਵੀ ਮੈਂ ਲਾਇਆ ਕਿ ਚਲੋ ਇਹ ਬਹੁਤ ਹੀ ਜ਼ਬਰਦਸਤ ਵਿਧੀ ਆ। ਸੱਚਖੰਡ ਦੇ ਸਾਹ ਨੇ, ਐਸੇ ਸਾਹ ਤੁਹਾਨੂੰ ਮਿਲਣਗੇ ਜਿਹੜੇ ਕਿ ਤੁਹਾਡੀ ਜ਼ਿੰਦਗੀ ਨੂੰ ਟੋਟਲੀ ਚੇਂਜ ਕਰ ਦੇਣਗੇ। ਤੁਹਾਨੂੰ ਐਸਾ ਨਜ਼ਾਰੇਦਾਰ ਤੁਸੀਂ ਬਣ ਜੂਗਾ ਨਾ ਤੁਹਾਡਾ ਕੰਮ ਕਿ ਤੁਸੀਂ ਸੋਚੋਗੇ ਕਿ ਯਾਰ ਕਮਾਲ ਹੋ ਗਈ, ਜ਼ਿੰਦਗੀ ਜੀਣ ਦਾ ਨਜ਼ਾਰਾ ਆਉਣ ਲੱਗ ਪਿਆ। ਅੱਖਾਂ ਬੰਦ ਕਰਨ ਦੀ ਲੋੜ ਵੀ ਨਹੀਂ ਜੀ, ਕਿਉਂਕਿ ਅਸੀਂ ਇਹ 24 ਘੰਟੇ ਕਰਨ ਵਾਲਾ ਪ੍ਰਯੋਗ ਕਰਨਾ, ਇਸ ਕਰਕੇ ਅੱਖਾਂ ਬੰਦ ਕਰਨ ਦੀ ਕੋਈ ਲੋੜ ਨਹੀਂ। ਤੁਸੀਂ ਸਿਰਫ ਮੇਰੀਆਂ ਗੱਲਾਂ ਵੱਲ ਥੋੜ੍ਹੀ ਜਿਹੀ ਤਵੱਜੋ ਦੇਈ ਜਾਓ, ਤੁਹਾਨੂੰ ਸਮਝਾਉਣ ਦੀ ਮੈਂ ਕੋਸ਼ਿਸ਼ ਕਰਦਾ ਜੀ। ਹੁਣ ਕਰਨਾ ਕੀ ਆ ਜੀ, ਆਹ ਹੁਣ ਮੇਰੀ ਹੁਣ ਨਾਭੀ ਹੋ ਗਈ ਜੀ, ਆਹ ਜਗ੍ਹਾ ਦੇ ਉੱਤੇ ਸਾਡਾ ਸਾਹ ਜਿਹੜਾ ਨੇ ਆਉਣਾ ਚਾਹੀਦਾ, ਢਿੱਡ ਜਿਹੜਾ ਉਹ ਅੰਦਰ ਜਾਣਾ ਚਾਹੀਦਾ ਇੱਦਾਂ। ਤੇ ਜਦੋਂ ਤੁਸੀਂ ਸਾਹ ਨੂੰ ਛੱਡਣਾ ਆ ਨਾ, ਉਦੋਂ ਇੱਦਾਂ ਢਿੱਡ ਨੂੰ ਅੰਦਰ ਲੈ ਕੇ ਖਿੱਚ ਲੈਣਾ ਔਰ ਲੰਮਾ ਸਾਹ ਲੈਣਾ ਜੀ। ਹੁਣ ਲੈਣ ਦੀ ਕੋਈ ਕੋਸ਼ਿਸ਼ ਨਹੀਂ ਕਰਨੀ, ਛੱਡਣ ਦੇ ਉੱਤੇ ਜ਼ੋਰ ਸਾਰਾ ਦੇਣਾ ਜੀ। ਹੁਣ ਕਰਨਾ ਕੀ ਆ ਜੀ, ਸਾਹ ਨੂੰ ਤੁਸੀਂ ਬਾਹਰ ਕੱਢੋ ਔਰ ਛੱਡ ਦਿਓ ਔਰ ਪੇਟ ਨੂੰ ਨਾਲ ਹੀ ਐਂ ਖਿੱਚ ਲੈਣਾ ਜੀ। ਮਤਲਬ ਪੇਟ ਨਹੀਂ, ਤੁਸੀਂ ਕੋਸ਼ਿਸ਼ ਫੋਕਸ ਰੱਖਣਾ ਜੀ ਆਹ ਜਗ੍ਹਾ ਦੇ ਉੱਪਰ, ਨਾਭੀ ਤੋਂ ਵੀ ਥੱਲੇ ਆਹ ਜਗ੍ਹਾ ਦੇ ਉੱਪਰ ਤੁਸੀਂ ਰੱਖਣਾ ਜੀ। ਔਰ ਆਸਾਨ ਕਰਨ ਵਾਸਤੇ ਆਪਾਂ ਇਸ ਜਗ੍ਹਾ ਦੇ ਉੱਪਰ ਹੱਥ ਰੱਖ ਲਾਂਗੇ ਬਿਲਕੁਲ, ਤਾਂ ਕਿ ਇੱਥੇ ਸਾਡਾ ਫੋਕਸ ਬਣ ਜੇ। ਬਸ ਇੱਥੇ ਤੁਸੀਂ ਸਾਹ ਨੂੰ, ਤੁਸੀਂ ਜਦੋਂ ਸਾਹ ਛੱਡਣਾ ਆ ਉਦੋਂ ਪੇਟ ਨੂੰ ਥੋੜ੍ਹਾ ਜਿਹਾ ਖਿੱਚ ਲੈਣਾ ਔਰ ਜਿੰਨਾ ਵੀ ਕੱਢ ਸਕਦੇ ਕੱਢ ਦੇਣਾ ਜੀ। ਕੁਝ ਸੈਕਿੰਡਾਂ ਵਾਸਤੇ ਰੋਕਣਾ ਔਰ ਢਿੱਲਾ ਛੱਡ ਦੇਣਾ। ਪੇਟ ਢਿੱਲਾ ਛੱਡੋਗੇ, ਸਾਹ ਸਰੀਰ ਨੇ ਆਪਣੇ ਆਪ ਲੈ ਲੈਣਾ ਜੀ। ਫਿਰ ਅਸੀਂ ਸਾਹ ਛੱਡਾਂਗੇ, ਪੇਟ ਨੂੰ ਅੰਦਰ ਖਿੱਚ ਲਾਂਗੇ ਜੀ, ਫੇਰ ਛੱਡ ਦਿਆਂਗੇ ਜੀ। ਸਿੰਪਲ ਹੈ, ਬਹੁਤ ਸਿੰਪਲ ਹੈ। ਹੁਣ ਅੱਖਾਂ ਅਸੀਂ ਬੰਦ ਕਰ ਲੈਂਦੇ ਹਾਂ ਜੀ, ਸਮਝ ਲਿਆ ਤੁਸੀਂ। ਫਿਰ ਅਸੀਂ ਇੱਦਾਂ ਹੀ ਕਰਾਂਗੇ, ਪੇਟ ਨੂੰ ਖਿੱਚਾਂਗੇ, ਸਾਹ ਨੂੰ ਬਾਹਰ ਕੱਢ ਦਿਆਂਗੇ। ਛਾਤੀ ਬਿਲਕੁਲ ਰਿਲੈਕਸ ਰਹੂਗੀ, ਛਾਤੀ ਦੇ ਉੱਤੇ ਕੋਈ ਜ਼ੋਰ ਨਹੀਂ ਦੇਣਾ ਨਾ, ਛਾਤੀ ਦਾ ਸਾਹ ਦੇ ਨਾਲ ਕੋਈ ਲੈਣ ਦੇਣ ਹੀ ਨਹੀਂਗਾ। ਜੇ ਸ਼ਾਂਤ ਸਾਹ ਲੈਣੀ ਆ ਨਾ, ਤਾਂ ਫਿਰ ਛਾਤੀ ਨਾਲ ਕੋਈ ਮੈਟਰ ਹੀ ਨਹੀਂਗਾ। ਹਨੇਰਾ ਵੀ ਹੁੰਦਾ ਜਾ ਰਿਹਾ ਜੀ ਉੱਪਰੋਂ, ਔਰ ਉੱਦਾਂ ਹੀ ਅਸੀਂ ਨਾਲ ਹੀ ਸਾਡਾ ਧਿਆਨ ਜਿਹੜਾ ਜੀ ਪੂਰਾ ਹੋ ਜਾਣਾ। ਹੁਣ ਅੱਖਾਂ ਬੰਦ ਕਰ ਲਓ ਔਰ ਉੱਦਾਂ ਹੀ ਪੇਟ ਦੇ ਉੱਪਰ ਹੀ ਹੱਥ ਰੱਖ ਛੱਡੋ। ਜਿੱਦਾਂ ਦਾ ਵੀ ਤੁਹਾਡਾ ਸਾਹ ਆ ਉਹਨੂੰ ਬਸ ਬਾਹਰ ਕੱਢ ਦੇਣਾ, ਪੇਟ ਨੂੰ ਅੰਦਰ ਖਿੱਚ ਲੈਣਾ ਜੀ। ਜਦੋਂ ਜਿੰਨਾ ਚਿਰ ਸਾਹ ਰੋਕ ਸਕਦਾ ਰੋਕ ਲਓ ਔਰ ਫਿਰ ਛੱਡ ਦਿਓ। ਕੁਝ ਸਕਿੰਟਾਂ ਵਾਸਤੇ ਰੋਕਣਾ, ਬਹੁਤਾ ਧੱਕਾ ਨਹੀਂ ਕਰਨਾ। ਬਸ ਸਾਹ ਛੱਡੋ, ਪੇਟ ਨੂੰ ਅੰਦਰ ਖਿੱਚੋ ਔਰ ਢਿੱਲਾ ਛੱਡ ਦਿਓ।
ਉੱਦਾਂ ਹੀ ਸਾਹ ਨੂੰ ਬਾਹਰ ਕੱਢ ਕੇ ਪੇਟ ਨੂੰ ਅੰਦਰ ਖਿੱਚ ਕੇ ਛੱਡ ਦੇਣਾ। ਬਸ ਸਾਹ ਨੂੰ ਛੱਡਣ ਵੱਲ ਅਸੀਂ ਜ਼ੋਰ ਦੇਣਾ, ਲੈਣ ਦੀ ਫਿਕਰ ਆਪੇ ਪਰਮਾਤਮਾ ਕਰੇ। ਸਾਹਾਂ ਨੂੰ ਅਸੀਂ ਸਮਰਪਣ ਕਰ ਦੇਣਾ ਜੀ ਪਰਮਾਤਮਾ ਤੱਕ। ਪਰਮਾਤਮਾ ਆਪੇ ਸਾਨੂੰ ਸਾਹ ਦੇਵੇ ਨਾ ਦੇਵੇ, ਉਹਦੀ ਮਰਜ਼ੀ। ਸਾਹ ਨੂੰ ਛੱਡੋ, ਰੋਕ ਲਓ ਥੋੜ੍ਹਾ ਜਿਹਾ, ਪੇਟ ਨੂੰ ਅੰਦਰ ਖਿੱਚ ਲਓ, ਨਾਲ ਹੀ ਛੱਡ ਦਿਓ ਜੀ। ਇਹ ਸਾਹ ਲੈਣ ਦੀ ਅਸਲੀ ਵਿਧੀ ਆ। ਇੱਦਾਂ ਹੀ ਤੁਸੀਂ ਸਾਹ ਲੈਂਦੇ ਜਾਣਾ। ਜੇਕਰ ਤੁਹਾਡੀਆਂ ਅੱਖਾਂ ਬੰਦ ਨੇ, ਤੁਸੀਂ ਵੇਖੋਗੇ ਕਿ ਤੁਹਾਡਾ ਮਨ ਬੜਾ ਹੀ ਰਿਲੈਕਸ ਹੋ ਗਿਆ। ਜਿਹੜਾ ਭੱਜਾ ਫਿਰਨ ਡਿਆ ਸੀਗਾ ਨਾ, ਉਹ ਬੜਾ ਹੀ ਸ਼ਾਂਤ ਜਿਹਾ ਹੋ ਗਿਆ, ਰਿਲੈਕਸੇਸ਼ਨ ਹੋ ਗਈ। ਇਸ ਵਿਧੀ ਨਾਲ ਨੀਂਦ ਬੜੀ ਗਹਿਰੀ ਆਉਂਦੀ ਆ। ਇਸ ਵਿਧੀ ਨਾਲ ਮਨ ਹਮੇਸ਼ਾ ਸ਼ਾਂਤ ਰਹਿੰਦਾ ਜੀ। ਕਿਸੇ ਨੂੰ ਅਨੀਂਦਰੇ ਦੀ ਬਿਮਾਰੀ ਆ, ਉਹਨੂੰ ਇਹ ਵਿਧੀ ਭੇਜ ਦਿਓ, ਉਸੇ ਦਿਨ ਉਸੇ ਸਮੇਂ ਚੁਟਕੀ ਮਾਰਦੇ ਨੀਂਦ ਆ ਜੂਗੀ। ਫੇਰ ਰਿਪੀਟ ਕਰ ਦਿੰਦਾ ਜੀ, ਪੇਟ ਨੂੰ ਅੰਦਰ ਖਿੱਚ ਦੇਣਾ ਜੀ। ਫੀਲ ਕਰਨਾ ਕਿ ਸਾਡੇ ਹਾਰਾ ਕੇਂਦਰ ਤੋਂ ਸਾਹ ਜਿਹੜਾ ਜੀ ਚੱਲ ਰਿਹਾ। ਬਸ ਇਹੀ ਬੜੀ ਸਿੰਪਲ ਜਿਹੀ ਵਿਧੀ ਹੈ। ਪੇਟ ਨੂੰ ਅੰਦਰ ਖਿੱਚੋ, ਸਾਹ ਨੂੰ ਬਾਹਰ ਕੱਢ ਦਿਓ ਔਰ ਬਿਲਕੁਲ ਰਿਲੈਕਸ ਹੋ ਜਾਓ। ਅਸੀਂ ਪਰਮਾਤਮਾ ਨੂੰ ਸਵਾ ਸਾਹ ਸਮਰਪਣ ਕਰਤਾ ਜੀ ਔਰ ਉਸਨੇ ਸਾਨੂੰ ਵਾਪਸ ਦੇ ਦਿੱਤਾ ਜੀ। ਅਸੀਂ ਸਮਰਪਣ ਕਰਤਾ ਜੀ, ਉਸਨੇ ਸਾਨੂੰ ਵਾਪਸ ਦੇ ਦਿੱਤਾ ਜੀ। ਅਸੀਂ ਦੁੱਖ ਤਕਲੀਫਾਂ ਹਰ ਸਾਹ ਨਾਲ ਦੇਈ ਜਾਣੀਆਂ ਨੇ ਚਰਨਾਂ 'ਚ। ਸਾਡੇ ਕੋਲ ਹੈ ਕੀ ਆ ਪਰਮਾਤਮਾ ਨੂੰ ਦੇਣ ਵਾਸਤੇ? ਦੁੱਖ ਆ, ਤਕਲੀਫਾਂ ਨੇ, ਪਰੇਸ਼ਾਨੀਆਂ ਨੇ। ਉਹਦੇ ਕੋਲ ਤਾਂ ਫਿਰ ਖਜ਼ਾਨੇ ਨੇ ਜੀ, ਉਹ ਤੇ ਖੰਡਾਂ ਬ੍ਰਹਿਮੰਡਾਂ ਦਾ ਮਾਲਕ ਆ। ਉਹਨੇ ਸਾਨੂੰ ਜਿਹੜੀ ਸਾਹ ਦੇਣੀ ਆ ਜੀ, ਉਹ ਸੁੱਖ ਸ਼ਾਂਤੀ ਆਨੰਦ, ਉਹ ਆਨੰਦ ਉਹਨੇ ਤੁਹਾਨੂੰ ਦੇ ਦੇਣਾ ਜੀ ਕਿ ਜਿਹੜਾ ਸ਼ਬਦਾਂ 'ਚ ਵੀ ਨਹੀਂ ਕਿਹਾ ਜਾ ਸਕਦਾ। ਜਿਹਨੂੰ ਜਿਹਨੂੰ ਸਮਝ ਲੱਗ ਗਈ ਆ, ਯੈਸ ਦੱਸ ਦਿਓ ਕਿ ਹਾਂ। ਔਰ ਇਹ ਚੀਜ਼ ਨੂੰ ਹਮੇਸ਼ਾ ਕਰੋ, ਜਦੋਂ ਲੱਗੇ ਤੁਹਾਨੂੰ, ਜਦੋਂ ਵੀ ਲੱਗੇ ਕਿ ਤੁਸੀਂ ਪਰੇਸ਼ਾਨ ਆ, ਦੁਖੀ ਆ, ਤਕਲੀਫ 'ਚ ਆ, ਉਦੋਂ ਹੀ ਇਹ ਵਿਧੀ ਯੂਜ਼ ਕਰ ਲੈਣੀ ਆ। ਤੁਸੀਂ ਸੁੱਖ ਸ਼ਾਂਤੀ 'ਚ ਆਨੰਦ 'ਚ ਹੋ ਜਾਣਾ। ਜਦੋਂ ਲੱਗੇ ਕਿ ਮਨ ਬਹੁਤ ਬਕਵਾਸ ਕਰਨ ਡਿਆ, ਉਦੋਂ ਹੀ ਇਸ ਵਿਧੀ ਨੂੰ ਯੂਜ਼ ਕਰ ਲੈਣਾ ਜੀ। ਸਿੰਪਲ 24 ਆਵਰ, ਰਾਤ ਨੂੰ ਵੀ ਇਹੋ ਹੀ ਸਾਹ, ਇੱਦਾਂ ਹੀ ਸਾਹ ਲੈਂਦੇ ਲੈਂਦੇ ਤੁਸੀਂ ਸੌਂ ਜਾਓ। ਨੀਂਦ ਐਸੀ ਆਊਗੀ ਗਹਿਰੀ, ਸੁਪਨਿਆਂ ਤੋਂ ਰਹਿਤ ਆਊਗੀ ਔਰ ਮਜ਼ੇ ਮਜ਼ੇ ਨਜ਼ਾਰੇ ਨਜ਼ਾਰੇ ਨੇ ਜੀ ਜ਼ਿੰਦਗੀ ਦੇ ਵਿੱਚ। ਜੇਕਰ ਅਸੀਂ ਪਰਮਾਤਮਾ ਨਾਲ ਜੁੜ ਕੇ ਜੀਂਦੇ ਹਾਂ ਤਾਂ ਨਜ਼ਾਰੇ ਨਜ਼ਾਰੇ ਨੇ, ਅਤੇ ਜੇ ਅਸੀਂ ਪਰਮਾਤਮਾ ਤੋਂ ਪਰੇ ਰਹਿ ਕੇ ਜੀਂਦੇ ਹਾਂ ਤਾਂ ਫਿਰ ਤਾਂ ਦੁੱਖ ਤਕਲੀਫਾਂ ਹੈਗੀਆਂ ਹੈਗੀਆਂ ਜੀ। ਇਸ ਵਿਧੀ ਨੂੰ ਕਰਕੇ ਵੇਖਿਓ ਔਰ ਦੱਸਿਓ ਕੀ ਰਿਜ਼ਲਟ ਮਿਲਿਆ। ਜੇ ਹੁਣੇ ਤੁਹਾਡੇ ਮਨ ਦੇ ਕੁਛ ਵਿਚਾਰ ਘਟੇ ਨੇ, ਕੁਛ ਸ਼ਾਂਤੀ ਆਈ ਹੈ, ਸੁੱਖ ਆਇਆ ਇੱਦਾਂ ਦੇ ਦੋ ਚਾਰ ਸਾਹ ਲੈਣ ਨਾਲ ਹੀ, ਤਾਂ ਕਮੈਂਟ ਕਰਕੇ ਦੱਸ ਦਿਓ ਕਿ ਹਾਂ ਕੁਛ ਗੱਲ ਬਣੀ। ਮਿਲਦੇ ਕਿਸੇ।